ਆਪਾਂ ਅਨੇਕਾਂ ਗੁਰਦੁਆਰਿਆਂ ਦੇ ਅੰਦਰ ਜਾਂਦੇ ਹਾਂ। ਕਈ ਵਾਰੀ ਆਪਾਂ ਦਰਸ਼ਨੀ ਡਿਉਢੀ ਤੋਂ ਜਦੋਂ ਗੁਰਦੁਆਰਿਆਂ ਦੇ ਅੰਦਰ ਜਾਂਦੇ ਹਾਂ, ਉੱਥੇ ਇੱਕ ਇਸ਼ਤਿਹਾਰ ਲੱਗਿਆ ਹੁੰਦਾ, ਇੱਕ ਪੋਸਟਰ ਲੱਗੇ ਹੁੰਦੇ ਨੇ। ਉਹਨਾਂ ਪੋਸਟਰਾਂ ਦੇ ਉੱਤੇ ਇਸ ਗੱਲ ਦਾ ਦਾਅਵਾ ਕੀਤਾ ਜਾਂਦਾ ਵੀ ਹਰਮੰਦਰ ਸਾਹਿਬ ਦੇ ਉੱਤੇ ਹਮਲਾ ਕਰਨ ਵਾਲਾ, ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨ ਵਾਲਾ ਇੱਕ ਸੌ ਤਰਵੰਜਾ ਦਿਨਾਂ ਤੋਂ ਵੱਧ ਜਿਉਂਦਾ ਨਹੀਂ ਰਿਹਾ। ਜੇ ਕਿਤੇ ਆਪਾਂ ਇਹਦੇ ਇਤਿਹਾਸਿਕ ਪੱਖ ਨੂੰ ਵੇਖੀਏ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਅਨੇਕਾਂ ਲਿਖਤਾਂ ਦੇ ਵਿੱਚ ਇਸ ਗੱਲ ਦਾ ਦਾਅਵਾ ਕੀਤਾ ਜਾਂਦਾ ਬਿਨਾਂ ਸੋਚੇ, ਬਿਨਾਂ ਸਮਝੇ, ਬਿਨਾਂ ਵਿਚਾਰੇ, ਤੇ ਅਨੇਕਾਂ ਮੈਸੇਜ ਐਸੇ ਜਿਹੜੇ ਇੱਕ ਦੂਸਰੇ ਕੋਲੇ ਪਹੁੰਚਦੇ ਨੇ, ਅਨੇਕਾਂ ਗਰੁੱਪਾਂ ਦੇ ਵਿੱਚ ਪਹੁੰਚਦੇ ਨੇ, ਜਿੱਥੇ ਇਸ ਗੱਲ ਦਾ ਦਾਅਵਾ ਕੀਤਾ ਜਾਂਦਾ ਵੀ ਦਰਬਾਰ ਸਾਹਿਬ ਜਿਸ ਨੇ ਵੀ ਹਮਲਾ ਕੀਤਾ ਉਹ ਇੱਕ ਸੌ ਤਰਵੰਜਾ ਦਿਨਾਂ ਤੋਂ ਵੱਧ ਦਿਨ ਜਿਉਂਦਾ ਨਹੀਂ ਰਿਹਾ। ਉਹਦੇ ਵਿੱਚ ਜਿਹੜੇ ਪਹਿਲੇ ਹਮਲੇ ਦਾ ਜ਼ਿਕਰ ਕੀਤਾ ਜਾਂਦਾ, ਉਹ ਮੱਸੇ ਰੰਗੜ ਦੇ ਹਮਲੇ ਦਾ ਜ਼ਿਕਰ ਕੀਤਾ ਜਾਂਦਾ, ਜਿਹੜਾ ਤਿੰਨ ਤਰੀਕ ਅੱਠਵਾਂ ਮਹੀਨਾ ਸਤਾਰਾਂ ਸੌ ਚਾਲੀ ਨੂੰ ਮੱਸਾ ਰੰਗੜ ਆ ਉਹ ਦਰਬਾਰ ਸਾਹਿਬ ਦੇ ਉੱਤੇ ਕਬਜ਼ਾ ਕਰਦਾ, ਤੇ ਦੋ ਤਰੀਕ ਪਹਿਲਾ ਮਹੀਨਾ ਸਤਾਰਾਂ ਸੌ ਇਕਤਾਲੀ ਨੂੰ ਮੱਸੇ ਰੰਗੜ ਦੀ ਮੌਤ ਹੋ ਜਾਂਦੀ ਆ, ਸਿੰਘਾਂ ਦੁਆਰਾ ਉਹਨੂੰ ਸੋਧਾ ਲਾ ਦਿੱਤਾ ਜਾਂਦਾ। ਦੂਸਰਾ ਇਸ ਹਮਲੇ ਦੇ ਵਿੱਚ ਜਿਸ ਦਾ ਵੀ ਜ਼ਿਕਰ ਕੀਤਾ ਜਾਂਦਾ ਉਹ ਹੈ ਜ਼ਕਰੀਆ ਖਾਨ। ਜ਼ਕਰੀਆ ਖਾਨ ਹਮਲਾ ਕਰਦਾ ਦਰਬਾਰ ਸਾਹਿਬ ਦੇ ਉੱਤੇ ਤੇਰਾਂ ਤਰੀਕ ਗਿਆਰ੍ਹਵਾਂ ਮਹੀਨਾ ਤੇ ਸਤਾਰਾਂ ਸੌ ਛਿਆਲੀ ਨੂੰ, ਤੇ ਇਸ ਦੀ ਮੌਤ ਹੁੰਦੀ ਆ ਤੇਰਾਂ ਤਰੀਕ ਚੌਥਾ ਮਹੀਨਾ ਸਤਾਰਾਂ ਸੌ ਸੰਤਾਲੀ ਨੂੰ, ਇੱਕ ਸੌ ਤਰਵੰਜਾ ਦਿਨਾਂ ਦੇ ਵਿੱਚ ਇਹਦੀ ਵੀ ਮੌਤ ਹੋ ਜਾਂਦੀ ਆ। ਅਗਲੇ ਹਮਲੇ ਦਾ ਜ਼ਿਕਰ ਕੀਤਾ ਜਾਂਦਾ ਅਬ-, ਅਹਿਮਦ ਸ਼ਾਹ ਅਬਦਾਲੀ ਦਾ। ਅਬਦਾਲੀ ਹਮਲਾ ਕਰਦਾ ਪੰਜ ਤਰੀਕ ਦੂਸਰਾ ਮਹੀਨਾ ਸਤਾਰਾਂ ਸੌ ਬਾਹਠ ਨੂੰ, ਤੇ ਇਸ ਦੀ ਮੌਤ ਦਾ ਜਿਹੜਾ ਅੰਕੜਾ ਰੱਖਿਆ ਜਾਂਦਾ ਉਹ ਇਸ ਜਗ੍ਹਾ ਤੇ ਇਹ ਰੱਖਿਆ ਜਾਂਦਾ ਵੀ ਅੱਠ ਤਰੀਕ ਸੱਤਵਾਂ ਮਹੀਨਾ ਅਤੇ ਸਤਾਰਾਂ ਸੌ ਬਾਹਠ ਨੂੰ ਅਬਦਾਲੀ ਦੀ ਮੌਤ ਹੋ ਗਈ। ਹਾਲਾਂਕਿ ਇਹਦਾ ਇਤਿਹਾਸਿਕ ਪਿਛੋਕੜ ਕੁਝ ਹੋਰ ਆ। ਇਸ ਤੋਂ ਬਾਅਦ ਇੰਦਰਾ ਗਾਂਧੀ ਦਾ ਜ਼ਿਕਰ ਕੀਤਾ ਜਾਂਦਾ। ਇੱਕ ਤਰੀਕ ਛੇਵਾਂ ਮਹੀਨਾ ਤੇ ਉੱਨੀ ਸੌ ਚੁਰਾਸੀ ਨੂੰ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਆ ਉਹ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਦੀ ਆ। ਦਸਵੇਂ ਮਹੀਨੇ ਦੀ ਇਕੱਤੀ ਤਰੀਕ ਨੂੰ ਉੱਨੀ ਸੌ ਚੁਰਾਸੀ ਨੂੰ ਇਹਦਾ ਭਾਈ ਬੇਅੰਤ ਸਿੰਘ ਤੇ ਸਤਵੰਤ ਸਿੰਘ ਦੁਆਰਾ ਸੋਹਲਾ ਪੜ੍ਹ ਦਿੱਤਾ ਜਾਂਦਾ, ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਅਨੇਕਾਂ ਤੱਥ ਨੇ, ਆਪਾਂ ਇੱਕ ਤੱਥ ਵਿਚਾਰਦੇ ਹਾਂ। ਜੇ ਅਹਿਮਦ ਸ਼ਾਹ ਅਬਦਾਲੀ ਦਾ ਜੋ ਇਸ ਦੇ ਵਿੱਚ ਜ਼ਿਕਰ ਕੀਤਾ ਜਾਂਦਾ ਵੀ ਅਬਦਾਲੀ ਹਮਲਾ ਕਰਦਾ ਦੂਸਰੇ ਮਹੀਨੇ ਦੀ ਪੰਜ ਤਰੀਕ ਸਤਾਰਾਂ ਸੌ ਬਾਹਠ ਨੂੰ, ਤੇ ਅਹਿਮਦ ਸ਼ਾਹ ਅਬਦਾਲੀ ਦੀ ਮੌਤ ਦਾ ਜ਼ਿਕਰ ਆ ਸੱਤਵੇਂ ਮਹੀਨੇ ਦੀ ਅੱਠ ਤਰੀਕ ਸਤਾਰਾਂ ਸੌ ਬਾਹਠ ਨੂੰ। ਤੇ ਜੇ ਇਤਿਹਾਸ ਨੂੰ ਆਪਾਂ ਫੋਲਦੇ ਹੋਏ ਦੇਖੀਏ ਤੇ ਇਹ ਇਤਿਹਾਸ ਦੀ ਕਸਵੱਟੀ ਦੇ ਉੱਤੇ ਇਹ ਗੱਲ ਆ ਉਹ ਸਹੀ ਨਹੀਂ ਬੈਠਦੀ। ਅਹਿਮਦ ਸ਼ਾਹ ਅਬਦਾਲੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਦਾ ਸਤਾਰਾਂ ਸੌ ਬਾਹਠ ਨੂੰ। ਹਿੰਦੁਸਤਾਨ ਦੇ ਉੱਤੇ ਅਹਿਮਦ ਸ਼ਾਹ ਅਬਦਾਲੀ ਦਾ ਇਹ ਪੰਜਵਾਂ ਹਮਲਾ। ਇਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਹਿੰਦੁਸਤਾਨ ਦੇ ਉੱਤੇ ਛੇ ਹੋਰ ਹਮਲੇ ਕਰਦਾ।
ਇਸ ਤੋਂ ਬਾਅਦ ਦਰਬਾਰ ਸਾਹਿਬ ਦੇ ਉੱਤੇ ਜਿਹੜੇ ਹਮਲੇ ਦਾ ਜ਼ਿਕਰ ਕੀਤਾ ਜਾਂਦਾ, ਇਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਹਿੰਦੁਸਤਾਨ ਦੇ ਉੱਤੇ ਛੇ ਹੋਰ ਹਮਲੇ ਕਰਦਾ। ਸਤਾਰਾਂ ਸੌ ਬਹੱਤਰ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦੀ ਮੌਤ ਹੁੰਦੀ ਆ। ਤੇ ਜੇ ਆਪਾਂ ਇਤਿਹਾਸ ਦੇ ਇਹਨਾਂ ਪੱਖਾਂ ਨੂੰ ਦੇਖੀਏ, ਇਹ ਗੱਲ ਇਤਿਹਾਸ ਦੀ ਕਸਵੱਟੀ ਦੇ ਉੱਤੇ ਖਰੀ ਨਹੀਂ ਉਤਰਦੀ। ਬਿਲਕੁਲ ਅਸੀਂ ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਇਆ ਵਾਲੀ ਗੱਲ ਆ ਵੀ ਜੋ ਸਾਨੂੰ ਮਿਲ ਜਾਂਦਾ ਅਸੀਂ ਅੱਗੇ ਪਰੋਸ ਕੇ ਰੱਖ ਦਿੰਨੇ ਆ। ਅਸੀਂ ਇਤਿਹਾਸ ਨੂੰ ਪੜ੍ਹਨਾ ਛੱਡਤਾ, ਅਸੀਂ ਗੁਰਬਾਣੀ ਨੂੰ ਵਿਚਾਰਨਾ ਛੱਡ ਦਿੱਤਾ। ਇਤਿਹਾਸਿਕ ਜੇ ਪੱਖ ਨੂੰ ਅਸੀਂ ਦੇਖੀਏ, ਇਹ ਗੱਲ ਬਿਲਕੁਲ ਨਿਰੋਲ ਝੂਠੀ ਆ। ਇਸ ਗੱਲ ਦਾ ਸਿੱਖ ਧਰਮ ਦੇ ਵਿੱਚ ਹਊਆ ਨਾ ਬਣਾਇਆ ਜਾਵੇ, ਰੌਲਾ ਨਾ।